ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to our YouTube channel. ਤੇ ਆਪਾਂ ਆਏ ਹਾਂ ਜੀ ਅਨੰਦਪੁਰ ਸਾਹਿਬ ਮੱਥਾ ਟੇਕਣ ਦੇ ਲਈ, ਤੇ ਕਰੋ ਦਰਸ਼ਨ ਜੀ ਤੁਸੀਂ ਵੀ ਅਨੰਦਪੁਰ ਸਾਹਿਬ ਜੀ ਦੇ।
ਲੱਗੇ ਆ।
ਪਿੰਨੇ, ਡਰਨਾ ਡਰਨਾ ਮੈਂ ਤਾਂ ਨਹੀਂ ਡਰੀਦਾ ਹੁੰਦਾ।
ਕੋਈ ਨਹੀਂ ਜੀ, ਵੀਡੀਓ ਸਾਡੀਆਂ ਤੇ ਲੱਗੇ ਆ, ਬਾਲਜਾਂ ਸ਼ਿੰਗਾਰ ਤੇ ਲੱਗੇ ਬਸ, ਹੋਰ ਕੁਛ ਨਹੀਂ।
ਨਾ ਹੱਥ ਨਾ ਲਾਵੋ, ਦੰਦੀ ਵੱਢ ਦੋਗੇ।
ਪਿੰਡੇ ਦੇ ਵੀ
ਕਾਕੇ ਹਟਦੀ ਨਹੀਂ।
ਸ਼ੌਂਕ ਹੀ ਇਹਨਾਂ ਚੀਜ਼ਾਂ ਦਾ।
ਮੰਮਾ, ਮੈਂ ਵੀ ਲਾਉਣਾ। ਮੰਮਾ, ਮੈਂ ਵੀ ਲਾਉਣਾ।
ਠੀਕ ਹੈ ਭਾਈ, ਯਾਰ ਬੜਾ ਸੋਹਣਾ ਲੱਗਿਆ ਤੁਹਾਡਾ ਮਿਲ ਕੇ ਯਾਰ।
ਉਹ ਰਬਾਬ, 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 ਲਾਲਾ ਪੁੱਤ, ਲਾਲਾ ਪੁੱਤ, ਲਾਲਾ, ਲਾਲਾ।
ਆਪੇ ਲਾਊਗੀ, ਆਪੇ ਲਾਊਗੀ।
ਹਾਂ ਹਾਂ, ਸੋਹਣਾ ਪੁੱਤ।
ਹਾਏ ਹਾਏ ਕਾਕੇ, ਬਸ ਬਸ ਪੁੱਤ, ਬਸ।
ਖੁਸ਼ ਹੋ ਗਏ ਹੈ। ਆਹ ਸਾਰਾ ਕੁਝ ਲੈ ਲਈ।
ਹਾਂਜੀ, ਲੱਗੇ ਸੋਹਣਾ।
ਬੈਕ ਆ।
ਹੋਰ ਯਾਰ, ਮੈਂ ਜਾ ਕੇ ਰੈਸਟ
ਚਲੋ।
ਇਹ ਕੁਛ ਹੈਗਾ, Shooting ਹੋ ਰਹੀ ਹੈ ਉਹਦੇ ਬੈਕ ਸਾਈਡ।
ਅੱਜ ਅਸੀਂ ਮਿਲੇ ਆ ਜੀ ਫਿਲਮ ਇੰਡਸਟਰੀ ਦੇ ਐਕਟਰੈਸ ਨੂੰ, ਤੇ ਤੁਸੀਂ ਵਲੌਗ 'ਚ ਦੇਖੋ।
ਉਹ ਗਏ।
ਐਕਟਰੈਸ ਹੈ ਕੌਣ?
ਹੈ ਕੌਣ ਐਕਟਰੈਸ, ਹੈ ਕੌਣ? ਸਾਰੇ ਆ ਰਹੇ ਆ Shooting ਤੇ ਜੀ, ਅਸੀਂ ਵੀ ਆਏ ਹੋਏ ਆ Shooting ਤੇ, ਫਿਲਮ ਦੀ Shooting ਆ ਜੀ ਇੱਥੇ, ਆ ਦੇਖ ਲਓ। ਸਹੀ ਆ।
ਕੋਈ ਸ਼ੂਟ ਆ, ਹਾਂ, ਉਧਰ।
ਅਨੰਦਪੁਰ ਸਾਹਿਬ ਤੋਂ ਆਏ ਸੀ ਤੇ ਇੱਥੇ ਰੁਕ ਗਏ, ਤਾਂ ਫਿਰ ਇੱਥੇ ਸਾਨੂੰ ਪਤਾ ਲੱਗਿਆ ਕਿ ਫਿਲਮ ਦੀ Shooting ਆ, ਤਾਂ ਫਿਰ ਅਸੀਂ ਬਹੁਤ ਹੈਪੀ ਹੋਏ। ਹੁਣ ਝੂਟੇ ਲਈ ਜਾਂਦੇ, ਚੁੰਦੀ ਵੀ ਬੈਠਾ ਏ।
ਪਾਸੇ ਹੀ ਹਰਦੀਪ, ਹਾਂ, ਉੱਥੇ ਆ।
ਕਿੱਥੇ?
ਉਹਦੇ ਉਧਰ।
ਉਧਰ ਮੈਡੀਟੇਸ਼ਨ ਕਲਾਸ ਚ ਹਾਂ।
ਆ ਉਹਦਾ। ਬ੍ਰੇਕ ਕੀਤੀ ਸੀ ਉਹਨਾਂ ਨੇ। ਉਹਦੇ ਗਏ ਗਏ ਗਏ।
ਕਿਵੇਂ ਲੱਗ ਰਿਹਾ ਤੈਨੂੰ ਡਾਂ ਇੱਥੇ ਬੈਠ ਕੇ ਝੂਲੇ ਤੇ?
ਬਹੁਤ ਵਧੀਆ।
ਬਹੁਤ ਵਧੀਆ। ਹਾਂਜੀ, ਹੋਰ ਫਿਰ ਤੁਸੀਂ ਜਾਂਦੇ ਨਹੀਂ ਸੌਣ?
ਮੈਂ ਜਾਣਾ ਜਾਣਾ, ਮੈਂ ਚੱਲਾਂ ਚੱਲਾਂ।
ਚੰਗੋ, ਜਾ ਵੜੋ। ਚਲੋ ਠੀਕ ਆ ਫਿਰ, ਜਾਓ। ਲੈ ਬੈਠੇ ਫੋਨ ਤੇ ਗੱਲਾਂ ਕਰੀ ਜਾਂਦੇ, ਆਈ ਨਹੀਂ ਕਿ ਅਸੀਂ ਵੀਡੀਓ ਵਾਡੀਓ ਬਣਾ ਲਈਏ।
ਹਾਏ, ਉਧਰ ਕੀ ਆ ਓਏ? ਇੱਧਰ ਸਾਂਝਾ ਚਿੜੀਆ ਘਰ, ਪਰ ਲੇਕਿਨ ਪਤਾ ਨਹੀਂ ਕੀ ਸੁੱਟਿਆ ਪਿਆ। ਲੋ ਇੱਧਰ ਖਰਗੋਸ਼। ਓਏ, ਆਹ ਕਿੱਦਾਂ ਦੇ ਖਰਗੋਸ਼ ਆ ਓਏ? ਓ ਮਾਈ ਗੋਡ, ਕਿੱਦਾਂ ਦੀ ਸਮੈਲ ਆਉਂਦੀ ਵਿੱਚ, ਪਤਾ ਨਹੀਂ ਕੀ ਹੈ ਯਾਰ ਉਹ ਕਾਲੇ ਕਾਲੇ ਜੇ। ਸਾਰਾ ਜੀ ਬੜਾ ਸੋਹਣਾ ਸੱਚੀ। ਉਧਰ ਮਾਹੀ ਝੂਟੇ ਲਈ ਜਾਂਦੀ ਆ। ਤੁਹਾਨੂੰ ਬਹੁਤ ਸੋਹਣੀ ਇੱਕ ਨਾ ਬੋਲੀ ਲਿਖੀ ਵੀ ਤੁਹਾਨੂੰ ਪੜ੍ਹਾਉਣੀ ਆ। ਆ ਕੌਫੀ ਤੇ ਲੈ ਜਾ ਮੈਨੂੰ ਸੋਹਣਿਆ, ਤੇਥੋਂ ਮੰਗੀਆਂ ਨੀ ਬਾਲੀਆਂ, ਬਹਿੰਦਾ ਨੀ ਚੰਨਾ ਮੇਰੇ ਕੋਲ ਤੂੰ, ਤੈਨੂੰ ਰਹਿੰਦੀਆਂ ਨੇ ਕਾਹਲੀਆਂ। ਵਾਹ, ਕਿਆ ਬਾਤ ਹੈ। ਓਏ ਮਾਹੀ, ਬਸ ਕਰ,
ਕੋਈ ਨਹੀਂ, ਜਸਟ
ਜਸਟ ਇੰਜੋਏ ਹਨਾ।
ਆ ਜਾ ਕੁੰਦੂ।
ਇਹ ਨਹੀਂ ਆਉਂਦੀ।
ਉੱਥੇ ਕਿਹੜਾ ਜਾਨਵਰ ਆ?
ਆ ਜਾਓ ਹੁਣ। ਕੀ ਤੁਸੀਂ ਮਾਂ ਪੁੱਤ ਗੱਲਾਂ ਕਰਦੇ ਹੋ?
ਇਹਨੂੰ ਮੈਂ ਕਹਿੰਦੀ ਆ ਵੀ ਬਾਲੀ ਜ਼ੋਰ ਦੀ ਨੀ ਝੂਟੇ ਲੈਣੇ ਗੇ। ਇਹ ਕਹਿੰਦਾ ਮੈਂ ਝੂਟੇ ਲੈਣੇ ਬਾਲੀ।
ਇੱਕ ਧੁੱਪ ਬਹੁਤ ਜ਼ਿਆਦਾ ਹਨਾ, ਕੱਲ ਮੌਸਮ ਸੋਹਣਾ ਸੀਗਾ।
ਹੋਰ ਪੁੱਛ। ਹੂੰ।
ਚਲੋ ਬੱਸ ਕਰੋ ਹੁਣ। ਕੁੰਦੂ ਨੂੰ ਤਾਂ ਨੀਂਦ ਆਉਣ ਲੱਗ ਗਈ, ਇਹਨੂੰ ਤਾਂ ਨੀਂਦ ਆਉਣ ਲੱਗ ਗਈ, ਚੁੰਦੂ ਨੂੰ ਤਾਂ। ਲਓ ਜੀ, ਉਧਰ ਬੱਦਲ ਦੇਖੋ ਕਿੱਦਾਂ ਦਾ, ਦੇਖੋ ਕਹਿੰਦੇ ਉਧਰ ਬੱਦਲ ਦੇਖੀ।
ਹਾਂ ਓਏ,
ਹਾਏ, ਉਹ ਬੱਦਲ ਕਿਵੇਂ ਦਾ ਬੱਦਲ ਆ ਦੇਖੋ।
ਕਿੱਧਰ ਗਏ?
ਅਨੰਦਪੁਰ ਸਾਹਿਬ ਸਾਈਡ ਦਾ ਇਹ ਬੱਦਲ।
ਪੰਛੀ ਦੇਖਣੀ ਤਾਂ ਤਾਂ ਮੈਂ ਤੁਹਾਨੂੰ ਦੇਖ।
ਉਹ
ਠੀਕ ਹੈ ਨਾ।
ਹੂੰ
ਸਾਰਾ ਕੁਛ ਆ, ਸਾਰਾ ਕੁਛ ਸਹੀ ਚਿੜੀਆਂ ਵੀ ਆ।
ਉਹ ਦੇਖਦੇ ਫਿਰਦੇ ਆ।
ਚੱਲੇ ਆ ਉਹ ਉਹ ਫਿਲਮ ਵਾਲੇ ਐਕਟਰਸ ਆ, ਉਹ ਚੱਲੇ ਆ।
ਅਸੀਂ ਤੁਹਾਨੂੰ ਫੋਟੋ ਵੀ ਦਿਖਾਵਾਂਗੇ ਸਾਡੀਆਂ ਇਹਨਾਂ ਦੀ।
ਹੂੰ ਬਹੁਤ ਸੋਹਣਾ ਹੈ ਜੀ ਸਾਂਝਾ ਘਰ। ਅਨੰਦਪੁਰ ਸਾਹਿਬ ਤੋਂ ਆਉਂਦਾ ਹੈ, ਰਸਤੇ 'ਚ ਆਉਂਦਾ ਹੈ। ਬਹੁਤ ਸੋਹਣੀ ਜਗ੍ਹਾ ਸੱਚੀ, ਇੰਜੋਏ ਹੈ, ਟੂ ਮੱਚ ਇੰਜੋਏ। ਹਰਦੀਪ ਤੋਂ ਨਾ ਰਬਾਬ ਦੇ ਸੈਂਡਲ ਲੈ ਕੇ ਆਉਂਦੇ ਆ ਤੇ ਰਬਾਬ ਨੂੰ ਇੱਥੇ ਨੀਚੇ ਤੋਰਦੇ ਆ। ਐਦਾਂ ਨੰਗੇ ਪੈਰੀ ਤਾਂ ਬੱਚਾ ਪੈਰ ਤੇ ਕੁਛ ਵੱਜ ਨਾ ਜਾਵੇ, ਜਾਂ ਫਿਰ ਐਦਾਂ ਕਰਦੇ ਛੱਡ ਦਿੰਦੇ ਆ, ਦੇਖ ਲੈਂਦੇ ਆ ਕਿਵੇਂ ਆ। ਤੂੰ ਲੈ ਖੇਡ ਲਾ।
ਕੁੰਦੂ ਆ ਜਾ,
ਓਏ
ਆ ਜਾ।
ਮਾਹੀ, ਤੁਰ ਲੈਣ ਦੇ, ਤੁਰ ਲੈਣ ਦੇ ਇਹਨੂੰ।
ਉਹ ਡਰਦੀ ਆ ਦੀਦੀ ਉੱਥੋਂ ਤੋਂ।
ਛੱਡ ਦੇ ਫਿਰ, ਛੱਡ ਦੇ ਇੱਥੇ।
ਚੱਲਦੇ ਆ, ਕੋਈ ਚੱਕਰ ਨਹੀਂ, ਹਲੇ ਖੜ ਜਾ। ਨਹੀਂ ਆਪਾਂ ਝੂਟੇ ਲਈ ਆ ਗਏ।
ਰਬਾਬ
ਆਏ, ਆਪਾਂ ਝੂਟੇ ਲਈਏ,
ਤੁਰ ਲਾ। ਲੈ ਚੱਕ ਕੇ ਲੈ ਗਈ ਉਹ ਤਾਂ ਇਹਨੂੰ।
ਅਸੀਂ ਝੂਟੇ ਲੈਣੇ ਆ।
ਨਜ਼ਾਰਾ ਏ ਸੱਚੀ, ਫੁਹਾਰਾ ਵੀ ਚੱਲਦਾ ਏ। ਵਾਓ, ਕਿੰਨਾ ਸੋਹਣਾ ਲੱਗਦਾ ਏ ਚੱਲਦਾ ਸੱਚੀ। ਲੈ ਰਬਾਬ ਠੰਡਾ। ਓਏ ਆ ਟੂਟੀ ਇੱਧਰ ਨੂੰ ਆ ਰਬਾਬ, ਪਾਣੀ ਠੰਡਾ ਠੰਡਾ ਲੱਗੂਗਾ। ਓਏ ਆ ਇੱਧਰ ਨੂੰ ਇੱਕ।
ਇੱਥੇ ਬਹਿ ਜਾਂਦੇ ਆ ਸਾਡੇ।
ਰੱਬਾ ਮਾਹੀ, ਇੱਧਰ ਹੱਥ ਲਾਈ ਇੱਕ ਨੂੰ, ਇੱਧਰ ਹੱਥ ਲਾਈ, ਬਹਿ ਕੇ ਪੋਜ ਬਣਾਈ।
ਹੂੰ।
ਹਾਂਜੀ ਜੀ, ਕਿਵੇਂ ਹੋ ਸਾਰੇ?
ਲਾਡੋ ਸੋਹਣਾ ਪੁੱਤ ਸਾਡਾ।
ਆਏ ਹਾਏ ਹੀਰੇ,
ਹੈਲੋ ਬਾਬ, ਓਏ ਸੋਹਣੇ ਪੁੱਤ।
ਕਿੰਨਾ ਇਹਨੂੰ ਵੀ ਪਤਾ ਹਨਾ। ਹਾਂਜੀ, ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਾਂ ਜਾ ਕੇ ਆਏ ਆ ਅਨੰਦਪੁਰ ਸਾਹਿਬ।
ਬਾਬਾ ਜੀ ਦੇ ਮੱਥਾ ਟੇਕ ਕੇ ਆਂਦਾ। ਸਾਡੇ ਕਰਮਾਂ 'ਚ ਲਿਖੀ ਸੀ ਯਾਤਰਾ, ਦੇਖ ਲਓ। ਹੋਲੇ ਮਹੱਲੇ ਤੋਂ ਬਾਅਦ ਗਏ, ਪਰ ਸਾਡੀ ਕਰਮਾਂ 'ਚ ਲਿਖੀ ਸੀ, ਪਲਾਨ ਬਣ ਗਿਆ ਅਚਾਨਕ ਤੇ ਚਲੇ ਗਏ।
ਹਮ, ਸਾਡਾ ਸਾਡਾ ਅਚਾਨਕ ਪਲਾਨ ਬਣਿਆ ਤੇ ਸਾਡਾ ਕੋਈ ਇਰਾਦਾ ਹੈ ਨਹੀਂ ਸੀਗਾ ਜਾਣ ਦਾ, ਬਸ ਵਾਹਿਗੁਰੂ ਜੀ ਦੀ ਮਿਹਰ ਨਾਲ ਸਾਨੂੰ ਵਾਹਿਗੁਰੂ ਜੀ ਨੇ ਸੱਦਿਆ, ਬਾਬਾ ਜੀ ਨੇ ਆਪ ਸੱਦਿਆ ਸਾਨੂੰ।
ਹਾਂ ਪੁੱਤ। ਤੇ ਹੋਰ ਅਸੀਂ ਗਏ, ਯਾਤਰਾ ਵਧੀਆ ਸਾਡੀ ਹੋਈ, ਮੱਥਾ ਟੇਕ ਕੇ ਆਏ ਵਧੀਆ।
ਹਾਂ, ਬਹੁਤ ਵਧੀਆ ਲੱਗਿਆ।
ਹਾਂ, ਤੇ ਜਦੋਂ ਅਸੀਂ ਵਾਪਸ ਆਏ ਆ, ਵਧੀਆ ਰਾਸਤੇ 'ਚ ਰੈਸਟੋਰੈਂਟ ਤੇ ਰੁਕੇ ਆ ਰੋਟੀ ਪਾਣੀ ਖਾਣ ਲਈ, ਹਨਾ।
ਤੇ ਤੇ ਜਦੋਂ ਅਸੀਂ ਆਉਂਦੇ ਹੋਏ ਰਸਤੇ ਦੇ ਵਿੱਚ ਸਾਂਝਾ ਘਰ ਉੱਥੇ ਪੈ ਜਾਂਦਾ ਹੈ, ਕਿਹੜੀ ਸਾਈਡ ਰਹਿ ਜਾਂਦਾ ਲੁਧਿਆਣੇ ਤੋਂ? ਅ- ਚੰਡੀਗੜ੍ਹ ਰੋਡ ਤੇ।
ਇਹ ਚੰਡੀਗੜ੍ਹ ਵਾਲੇ ਰੋਡ ਤੇ ਇਹ ਰੈਸਟੋਰੈਂਟ ਆ ਸਾਂਝਾ ਘਰ,
ਹਾਂ, ਬਹੁਤ ਜ਼ਿਆਦਾ ਵਧੀਆ ਪਲੇਸ ਆ ਇਹ।
ਸਾਰਾ ਪਿਓਰ ਪੰਜਾਬੀ, ਪੂਰਾ ਵੈਜ।
ਹਮ ਵੈਜੀ ਵੈਜੀ ਕਰ ਤੇ ਤੇ ਫਿਰ ਉੱਥੇ ਸਾਨੂੰ ਮਿਲੇ ਬਾਲੀਵੁੱਡ ਇੰਡਸਟਰੀ ਦੇ ਫੇਮਸ ਐਕਟਰਸ, ਜਿਨ੍ਹਾਂ ਦੀ ਐਕਟਿੰਗ ਇੰਨੀ ਸੋਹਣੀ ਹੁੰਦੀ ਹੈ ਤੇ ਤੁਸੀਂ ਥੰਬਨੇਲ
ਦੇਖਦੇ ਵੀ ਆ ਤੇ ਤੁਸੀਂ ਉਹਨਾਂ ਨੂੰ ਬਹੁਤ ਵਧੀਆ ਵਾਚ ਵੀ ਕਰਦੇ ਆ। ਤੁਸੀਂ ਦੇਖਿਓ ਕੌਣ ਆ, ਗੈਸ ਹੀ ਕਰਨਾ, ਪਰ ਦੇਖ ਕੇ ਵਲੌਗ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਜਾਣਦੇ ਆ ਤੇ ਕੌਣ ਆ।
ਵੀ ਇਹ ਕੌਣ ਨੇ। ਹਮ
ਅਸੀਂ ਉਹਨਾਂ ਦੀ ਫੋਟੋ ਸ਼ੋਅ ਨਹੀਂ ਕਰਨੀ ਤੁਹਾਨੂੰ, ਫੇਰ ਤੁਹਾਨੂੰ ਪਤਾ ਲੱਗ ਜਾਣਾ। ਉਹਨਾਂ ਨੂੰ ਮਿਲੇ ਅਸੀਂ, ਵਧੀਆ ਚੰਗਾ ਨੇਚਰ ਆ, ਵਧੀਆ ਫਿਲਮ ਵਿੱਚ ਫਿਲਮ ਵਿੱਚ ਥੋੜਾ ਹੈਗਾ ਨੇਚਰ ਦਾ, ਪਰ ਉਹ ਰੀਅਲ ਦੇ ਵਿੱਚ ਚੰਗਾ ਨੇਚਰ ਆ।
ਕੁਛ ਮਤਲਬ ਤੁਹਾਨੂੰ ਹਿੰਟ ਦੇ ਦੇਵਾਂਗੇ ਵਲੌਗ ਦੇ ਐਂਡ ਦੇ ਉੱਪਰ, ਉਹ ਤੁਸੀਂ ਚੈੱਕ ਕਰ ਦੱਸ ਦਿਓ ਤੇ ਕਮੈਂਟ ਕਰ ਦਿਓ ਕਿ ਇਹ ਕੌਣ ਨੇ ਜਿਨ੍ਹਾਂ ਨੂੰ ਅਸੀਂ ਮਿਲੇ ਆ।
ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵਲੌਗ ਕਿਵੇਂ ਲੱਗਿਆ ਉਹ ਵੀ ਦੱਸਿਓ, ਵਧੀਆ ਸੀ, ਸੋਹਣਾ ਸੀ।
ਹੂੰ ਤੇ ਬਾਕੀ ਤੁਸੀਂ ਯਾਤਰਾ ਜਿਵੇਂ ਜ਼ਰੂਰ ਕਰਨੀ ਚਾਹੀਦੀ ਹੈ ਅਨੰਦਪੁਰ ਸਾਹਿਬ। ਅਸੀਂ ਮਾਰਨਿੰਗ ਤਿੰਨ ਵਜੇ ਤੁਰੇ ਸੀ ਤੇ ਸ਼ਾਮ ਨੂੰ ਅਸੀਂ ਤਿੰਨ ਵਜੇ ਘਰੇ ਆ ਗਏ। ਨਹੀਂ ਸੋਰੀ, ਸਾਢੇ ਚਾਰ ਆਏ ਹਾਂ, ਸਵਾ ਕੁ ਚਾਰ ਅਸੀਂ ਘਰੇ, ਪੂਰੇ ਸਵਾ ਚਾਰ।
ਚਾਰ ਸਵਾ ਚਾਰ ਵਜੇ ਤੱਕ ਆ ਗਏ।
ਹਰਦੀਪ ਨੇ ਕਹਿਤਾ ਸੀ ਕਿ ਸਵਾ ਚਾਰ ਘਰੇ ਪਹੁੰਚਾਂਗੇ। ਰੁਕ ਕੇ ਨਾਨਕਸਰ ਅਸੀਂ ਰੁਕ ਕੇ ਆਏ ਹਾਂ, ਜੂਸ ਪੀ ਕੇ ਆਏ ਹਾਂ ਤੇ ਅਸੀਂ ਪੂਰੇ ਸਵਾ ਚਾਰ ਘਰੇ ਪਹੁੰਚ ਗਏ ਸੀ। ਤੇ ਵਲੌਗ ਜ਼ਰੂਰ ਵਾਚ ਕਰਿਓ ਸਾਰਾ, ਤੇ ਹੁਣ ਆਪਾਂ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤੇ ਵਲੌਗ ਸਾਡੇ ਜ਼ਰੂਰ ਦੇਖਿਆ ਕਰੋ ਸਾਰੇ ਸਾਰੇ।
ਹਾਂਜੀ ਪੁੱਤ, ਬਾਏ ਕਰ ਦੋ ਪੁੱਤ, ਬਾਏ ਕਰ ਦੋ ਸੋਹਣੇ ਪੁੱਤ, ਬਾਏ ਕਰ ਦੋ, ਬਾਏ ਕਰ ਦੋ।
ਬਾਏ ਕਰ ਦੋ ਬਾਬਾ, ਕਰ ਦੋ ਬਾਏ।